ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janamsakhigurugobindsinghji। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਸਾਖੀ ਤੀਸਰੀ, ਔਰੰਗਜ਼ੇਬ ਦੀ ਮੌਤ ਤੇ ਤਖਤ ਵਾਸਤੇ ਪੁੱਤਰਾਂ ਦੀ ਲੜਾਈ। ਮਨੁੱਖ ਭਾਵੇਂ ਕੰਗਲਾ ਹੋਵੇ ਜਾਂ ਰਾਜਾ, ਗੁਰੂ ਹੋਵੇ ਜਾਂ ਅਵਤਾਰ, ਰਿਖੀ ਜਾਂ ਪਹਿਲਵਾਨ, ਉਸ ਦੇ ਪੰਜ ਭੂਤਕ ਸਰੀਰ ਨੇ ਇੱਕ ਦਿਨ ਜ਼ਰੂਰ ਨਸ਼ਟ ਹੋਣਾ ਹੈ। ਦੁਨੀਆ ਵਿੱਚ ਅਮਰ ਰਹਿਣੇ ਹਨ ਮਨੁੱਖ ਦੇ ਕਰਮ। ਜੇ ਉਹ ਸ਼ੁਭ ਹਨ ਤਾਂ ਨਾਮ ਦੀ ਸੋਭਾ ਹੈ, ਜੇ ਕਰਮ ਮਾੜੇ ਹਨ ਤਾਂ ਬਦਨਾਮੀ ਹੁੰਦੀ ਹੈ। ਜੋ ਆਇਆ ਸੋ ਤੁਰ ਗਿਆ। ਆਖਰ ਇਹੀ ਹੁੰਦਾ ਹੈ ਕਿ ਹਰ ਇੱਕ ਨੂੰ ਕਾਲ ਖਾ ਜ਼ਰੂਰ ਜਾਂਦਾ ਹੈ। ਔਰੰਗਜ਼ੇਬ ਅਠਾਸੀ ਸਾਲ ਦੀ ਉਮਰ ਦਾ ਹੋ ਚੁੱਕਾ ਸੀ। ਜਿਉਂ-ਜਿਉਂ ਉਹ ਬੁੱਢਾ ਹੁੰਦਾ ਜਾਂਦਾ ਸੀ, ਤਿਉਂ-ਤਿਉਂ ਜੀਵਨ ਦੇ ਰਾਜਸੀ ਝਮੇਲੇ ਵੱਧਦੇ ਜਾਂਦੇ ਸਨ, ਕਿਉਂਕਿ ਉਸ ਦੀ ਰਾਜਸੀ ਪਾਲਿਸੀ ਵਿਤਕਰੇ ਵਾਲੀ ਸੀ। ਹਿੰਦੂ ਤੇ ਗੈਰ ਮੁਸਲਮ ਪਰਜਾ ਨੂੰ ਸੁਖੀ ਤੇ ਖੁਸ਼ਹਾਲ ਜਿਉਣ ਦਾ ਹੁਕਮ ਨਹੀਂ ਸੀ। ਹਿੰਦੂ ਤੇ ਹਮਦਰਦ, ਮਰਹੱਟੇ, ਰਾਜਪੂਤ ਤੇ ਸਤਿਗੁਰੂ ਜੀ ਦੇ ਸਿੱਖ ਜ਼ੁਲਮ ਭਰੀ ਪਾਲਿਸੀ ਦੇ ਵਿਰੁੱਧ ਰਹਿੰਦੇ ਸਨ। ਇੱਕ ਪਾਸਿਓਂ ਮੁਗਲ ਫੌਜਾਂ ਦਬਾਉਂਦੀਆਂ ਸਨ ਤਾਂ ਦੂਜੇ ਪਾਸੇ ਬਗਾਵਤ ਹੋ ਜਾਂਦੀ ਸੀ। ਮਥੁਰਾ ਦੇ ਚੌਗਿਰਦੇ ਜਾਟ ਹੀ ਸਾਹ ਨਹੀਂ ਸਨ ਲੈਣ ਦਿੰਦੇ, ਜਿਨ੍ਹਾਂ ਦੇ ਮੰਦਰਾਂ ਨੂੰ ਢਾਹ ਢੇਰੀ ਕਰ ਦਿੱਤਾ ਗਿਆ ਸੀ। ਸੰਨ ਸਤਾਰਾਂ ਸੌ ਛੇ ਈਸਵੀ ਵਿੱਚ ਔਰੰਗਜ਼ੇਬ ਦੱਖਣ ਨੂੰ ਤੁਰ ਗਿਆ। ਦੱਖਣ ਵਿੱਚ ਭਾਰੀ ਬਗਾਵਤ ਸੀ। ਉਮਰ ਸੀ ਬੁਢੇਰੀ, ਨਾਲ ਹੀ ਉਸਦੇ ਪਾਪ ਉਹਦੇ ਸਾਹਮਣੇ ਨੰਗਾ ਨਾਚ ਕਰਨ ਲੱਗੇ। ਕਾਲ ਡਰਾਉਣ ਲੱਗਾ। ਕਾਲ ਦੀ ਕਰੂਪ ਸੂਰਤ ਦੇਖ ਕੇ ਉਹ ਸੁੱਤਾ ਪਿਆ, ਜਾਗਦਾ, ਲੇਟਿਆ ਹੋਇਆ ਭੈਭੀਤ ਹੋ ਜਾਇਆ ਕਰਦਾ। ਉਸ ਨੂੰ ਗਿਆਨ ਹੋ ਗਿਆ ਸੀ ਕਿ ਉਸਨੇ ਜ਼ਰੂਰ ਮਰ ਜਾਣਾ ਹੈ, ਕੋਈ ਸ਼ਕਤੀ ਉਸ ਨੂੰ ਬਚਾ ਨਹੀਂ ਸਕਦੀ। ਮਰਨਾ ਨੇੜੇ ਆਇਆ ਦੇਖ ਕੇ ਉਸਨੇ ਇਹ ਨਹੀਂ ਸੋਚਿਆ ਕਿ ਉਹ ਖੁਦਾ ਨੂੰ ਯਾਦ ਕਰੇ, ਕੀਤੇ ਪਾਪਾਂ ਤੋਂ ਤੌਬਾ ਕਰੇ। ਸਗੋਂ ਲੱਗਾ ਉਲਟੀਆਂ ਸੋਚਾਂ ਸੋਚਣ। ਉਹ ਸੋਚਾਂ ਸੀ, ਮੈਂ ਆਪਣੇ ਬਾਪ ਨੂੰ ਕੈਦ ਕਰਕੇ ਤੇ ਵੱਡੇ ਭਰਾ ਨੂੰ ਮਾਰ ਕੇ ਰਾਜ ਤਖਤ ਪ੍ਰਾਪਤ ਕੀਤਾ ਸੀ। ਕੀ ਮੇਰੇ ਪੁੱਤਰ ਵੀ ਇਸੇ ਤਰ੍ਹਾਂ ਨਹੀਂ ਕਰਨਗੇ? ਕੀ ਇਹ ਵੀ ਲੜਾਈਆਂ ਲੜ ਕੇ ਮਾਰੇ ਜਾਣਗੇ? ਜੇ ਇਹ ਆਪਸ ਵਿੱਚ ਲੜ ਪਏ ਤਾਂ ਮੁਗਲ ਰਾਜ ਦਾ ਅੰਤ ਹੋ ਜਾਵੇਗਾ। ਹਰ ਪਾਸੇ ਬਗਾਵਤ ਹੀ ਬਗਾਵਤ ਹੈ। ਹਿੰਦੂ ਮੁਗਲ ਦਾ ਦੁਸ਼ਮਣ ਹੈ। ਇਸ ਤਰ੍ਹਾਂ ਦੀਆਂ ਵਿਚਾਰਾਂ ਕਰਦਾ ਰਿਹਾ। ਅੱਜ ਔਰੰਗਜ਼ੇਬ ਐਸੀਆਂ ਸੋਚਾਂ ਵਿੱਚ ਹੀ ਸੀ ਕਿ ਸਤਿਗੁਰੂ ਗੋਬਿੰਦ ਸਿੰਘ ਜੀ ਦੀ ਫਤਿਹ ਦੀ ਚਿੱਠੀ ਉਸ ਨੂੰ ਮਿਲ ਗਈ। ਉਹ ਚਿੱਠੀ ਨਹੀਂ ਸੀ, ਉਹ ਤਾਂ ਕਾਲ ਦਾ ਸੁਨੇਹਾ ਸੀ, ਫਤਿਹਨਾਮਾ, ਜਿਸ ਨੇ ਉਹਦੀ ਆਤਮਾ ਨੂੰ ਹਲੂਣਿਆ, ਉਹਦੇ ਦਿਮਾਗ ਨੂੰ ਹੋਸ਼ ਦਾ ਟੀਕਾ ਕੀਤਾ। ਉਸ ਨੂੰ ਮੌਤ ਯਾਦ ਆਈ, ਉਹਦੀ ਪਾਪੀ ਆਤਮਾ ਡੋਲ ਗਈ। ਔਰੰਗਾਬਾਦ ਵਿੱਚ ਹੀ ਮੌਤ ਦੇ ਮੰਜੇ ਉੱਤੇ ਉਸਨੇ ਆਪਣੇ ਪੁੱਤਰਾਂ ਵੱਲ ਚਿੱਠੀਆਂ ਲਿਖੀਆਂ। ਉਸਨੇ ਆਪਣੇ ਪੁੱਤਰ ਆਜ਼ਮ ਨੂੰ ਲਿਖਿਆ, ਬੁਢੇਪਾ ਆ ਗਿਆ, ਕਮਜ਼ੋਰੀ ਜ਼ੋਰ ਫੜ ਗਈ, ਸ਼ਕਤੀ ਅੱਜ ਮੇਰੀਆਂ ਪਸਲੀਆਂ ਨੂੰ ਛੱਡ ਗਈ ਹੈ। ਇਸ ਜਗਤ ਵਿੱਚ ਹੁਣ ਹੋਰ ਲੜਾਈਆਂ ਲੜਨ ਦਾ ਹੌਸਲਾ ਨਹੀਂ ਰਿਹਾ।
ਇਸ ਜਗਤ ਵਿੱਚ ਮੈਂ ਇਕੱਲਾ ਆਇਆ ਸਾਂ ਤੇ ਇਕੱਲਾ ਹੀ ਜਾ ਰਿਹਾ ਹਾਂ। ਮੈਨੂੰ ਇਹ ਚੇਤਾ ਨਹੀਂ ਮੈਂ ਕੀ ਹਾਂ ਤੇ ਕੀ ਕਰਦਾ ਰਿਹਾ ਹਾਂ। ਮੇਰੇ ਕਰਮਾਂ ਦਾ ਹਿਸਾਬ ਕੀਤਾ ਜਾਵੇ। ਆਹ ਆਜ਼ਮ, ਅੱਜ ਮੈਨੂੰ ਪਤਾ ਲੱਗਿਆ, ਪੂਰਾ ਗਿਆਨ ਹੋਇਆ ਕਿ ਮੈਂ ਜੋ ਕੁਝ ਕਰਦਾ ਰਿਹਾ ਹਾਂ ਉਹ ਖੁਦਾ ਦੀ ਪੂਜਾ ਨਹੀਂ ਸੀ। ਸਤਿਗੁਰੂ ਜੀ ਦੇ ਜ਼ਫਰਨਾਮੇ ਨੇ ਮੈਨੂੰ ਸੂਝ ਦਿੱਤੀ ਹੈ। ਮੈਂ ਦੇਸ਼ ਤੇ ਲੋਕ ਭਲਾਈ ਵਾਸਤੇ ਕੁਝ ਨਹੀਂ ਕਰਦਾ ਰਿਹਾ। ਮੇਰੀ ਸਾਰੀ ਉਮਰ ਪਾਪਾਂ ਦੇ ਕਾਰਨ ਭੰਗ ਦੇ ਪਾੜੇ ਗੁਜ਼ਰੀ ਹੈ। ਕਿਸੇ ਨੂੰ ਨੁਕਸਾਨ ਜ਼ਰੂਰ ਹੋਇਆ ਹੈ, ਪਰ ਲਾਭ ਕੌਡੀ ਦਾ ਨਹੀਂ ਹੋਇਆ। ਮੇਰਾ ਪ੍ਰਭੂ ਖੁਦਾ ਮੇਰੇ ਘਰ ਸੀ, ਪਰ ਮੇਰੀਆਂ ਅੱਖਾਂ ਉੱਤੇ ਤਅੱਸਬ ਦੀ ਪੱਟੀ ਬੱਝੀ ਹੋਣ ਕਰਕੇ ਮੈਨੂੰ ਨਜ਼ਰ ਕੁਝ ਨਹੀਂ ਆਇਆ, ਪਛਾਣ ਨਹੀਂ ਸਕਿਆ, ਜਾਣ ਨਹੀਂ ਸਕਿਆ। ਮੈਨੂੰ ਅਫਸੋਸ ਹੈ, ਵੱਡਾ ਅਫਸੋਸ। ਜ਼ਿੰਦਗੀ ਇੱਕ ਚਲਦੀ ਨਦੀ ਵਾਂਗ ਹੈ। ਜਿਹੜਾ ਦਿਹਾੜਾ ਬੀਤ ਗਿਆ ਉਹ ਮੁੜ ਕੇ ਨਹੀਂ ਆਉਂਦਾ। ਹੁਣ ਭਵਿੱਖਤ ਵਿੱਚ ਮੈਨੂੰ ਕੋਈ ਆਸ ਨਹੀਂ ਰਹੀ ਕਿ ਮੈਂ ਕਿਸੇ ਤਰ੍ਹਾਂ ਵੀ ਜੀਵਨ ਸੁਧਾਰਨ ਬਦਲੇ ਕੁਝ ਕਰ ਸਕਾਂ, ਕਿਉਂਕਿ ਮੌਤ ਦੇ ਮੰਜੇ ਤੇ ਪਿਆ ਹਾਂ। ਮੇਰੀ ਸ਼ਕਤੀ ਦਾ ਤਾਪ ਉਤਰ ਗਿਆ ਹੈ। ਹੁਣ ਤਾਂ ਮਿਰਤ ਮਾਸ ਤੇ ਹੱਡੀਆਂ ਹੀ ਹਨ। ਜਿਉਂ-ਜਿਉਂ ਮੈਂ ਮੰਜੇ ਤੇ ਬੈਠੇ ਰਿਹਾ ਹਾਂ, ਤਿਉਂ-ਤਿਉਂ ਫੌਜੀ ਹੈਰਾਨ ਤੇ ਮਾਯੂਸ ਹੋ ਰਹੇ ਹਨ। ਉਹਨਾਂ ਕੋਲੋਂ ਖੁਦਾ ਮੈਨੂੰ ਵਿਛੋੜ ਰਿਹਾ ਹੈ। ਅੱਜ ਮੇਰੇ ਹਿਰਦੇ ਨੂੰ ਚੈਨ ਨਹੀਂ, ਮੈਂ ਪਾਗਲ ਹੋ ਰਿਹਾ ਹਾਂ। ਬੇਟਾ, ਮੈਂ ਸੱਚ ਆਖਦਾ ਹਾਂ ਕਿ ਅੱਜ ਮੈਂ ਆਪਣੇ ਨਾਲ ਆਪਣੇ ਪਾਪਾਂ ਦੀ ਭਾਰੀ ਗਠੜੀ ਲਿਜਾ ਰਿਹਾ ਹਾਂ। ਮੈਂ ਨਹੀਂ ਜਾਣਦਾ ਇਸ ਪਾਪਾਂ ਦੀ ਗਠੜੀ ਦੇ ਕਾਰਨ ਪਤਾ ਨਹੀਂ ਕੀ ਸਜ਼ਾ ਮਿਲੇ। ਮੈਂ ਜੋ ਭੁੱਲਾਂ ਕੀਤੀਆਂ ਹਨ ਉਹਨਾਂ ਨੂੰ ਚੇਤੇ ਕਰ ਰਿਹਾ ਹਾਂ। ਛੇਤੀ ਪੁੱਜੋ, ਮੇਰੀ ਜੀਵਨ ਬੇੜੀ ਮੌਤ ਪਾਣੀ ਉੱਤੇ ਡਾਵਾਂਡੋਲ ਹੈ। ਇਸੇ ਤਰ੍ਹਾਂ ਦੀ ਦੂਸਰੀ ਚਿੱਠੀ ਔਰੰਗਜ਼ੇਬ ਨੇ ਆਪਣੇ ਦੂਸਰੇ ਪੁੱਤਰ ਕਾਮਬਖਸ਼ ਵੱਲ ਲਿਖੀ, ਜੋ ਦੂਰ ਕਾਬਲ ਵੱਲ ਫਿਰਦਾ ਸੀ। ਉਸ ਚਿੱਠੀ ਵਿੱਚ ਵੀ ਔਰੰਗਜ਼ੇਬ ਨੇ ਆਪਣੇ ਕੰਮਾਂ ਨੂੰ ਚੇਤੇ ਕੀਤਾ, ਪਰ ਉਸ ਵੇਲੇ ਚੇਤੇ ਕਰਨ ਦਾ ਕੁਝ ਲਾਭ ਨਹੀਂ ਸੀ। ਉਹ ਵੇਲਾ ਤਾਂ ਹਿਸਾਬ ਦਾ ਆ ਪੁੱਜਾ ਸੀ। ਜੀਵਨ ਗਲਤੀਆਂ ਉਸ ਵੇਲੇ ਨਹੀਂ ਸੁਧਾਰੀਆਂ ਜਾ ਸਕਦੀਆਂ। ਚਿੱਠੀ ਦਾ ਭਾਵ ਇਸ ਤਰ੍ਹਾਂ ਹੈ: ਭਾਵੇਂ ਖੁਦਾ ਆਪਣੇ ਬੰਦਿਆਂ ਦੀ ਰਾਖੀ ਕਰਦਾ ਹੈ, ਮੇਰੇ ਪੁੱਤਰਾਂ ਤੇ ਮੁਸਲਮਾਨਾਂ ਦੀ ਰਾਖੀ ਕਰੇਗਾ, ਪਰ ਮੈਥੋਂ ਕੁਝ ਚੰਗਾ ਨਹੀਂ ਸਰਿਆ। ਮੈਂ ਜਦੋਂ ਜਵਾਨ ਸਾਂ ਤਦੋਂ ਵੀ ਬਚਾ ਨਾ ਸਕਿਆ, ਹੁਣ ਮੈਂ ਕੀ ਬਚਾਉਣਾ ਹੈ? ਹੁਣ ਤਾਂ ਮੈਥੋਂ ਆਪਣੀ ਰਾਖੀ ਨਹੀਂ ਹੁੰਦੀ। ਅੱਜ ਪਾਣੀ ਦਾ ਪਿਆਲਾ ਵੀ ਨਹੀਂ ਫੜ ਸਕਦਾ। ਫਰੀਦਾ ਇੰਨੀ ਨਿੱਕੀ ਜੰਘੀਐ ਥਲ ਡੂੰਗਰ ਪਵੇ ਓਮ, ਅੱਜ ਫਰੀਦੈ ਕੂਜੜਾ ਸੈ ਕੋਹਾਂ ਥੀ ਓਮ। ਅੱਜ ਮੇਰਾ ਸਾਹ ਰੁਕ ਰਿਹਾ ਹੈ, ਮੇਰੇ ਕੋਲੋਂ ਗੱਲ ਨਹੀਂ ਹੁੰਦੀ। ਸਾਹ ਬੰਦ ਹੋਇਆ ਹੋਇਆ ਮੁੜ ਕੇ ਨਹੀਂ ਵਾਪਸ ਆਵੇਗਾ। ਬੇਟਾ ਛੇਤੀ ਆ, ਅੱਜ ਮੈਂ ਖੁਦਾ ਅੱਗੇ ਬੇਨਤੀ ਤੋਂ ਬਿਨਾਂ ਹੋਰ ਕੁਝ ਨਹੀਂ ਕਰ ਸਕਦਾ।
ਕਾਲ ਸਮਾਂ ਕਿੰਨਾ ਭਿਆਨਕ ਹੈ। ਉਹ ਵੱਡੇ ਵੱਡੇ ਜ਼ਾਲਮਾਂ, ਕਸਾਈਆਂ ਤੇ ਲੁਟੇਰਿਆਂ ਨੂੰ ਵੀ ਘਬਰਾ ਦਿੰਦਾ ਹੈ। ਜਿਸ ਔਰੰਗਜ਼ੇਬ ਨੇ ਪਿਓ ਤੇ ਭਰਾਵਾਂ ਨੂੰ ਮਾਰਨ ਲੱਗਿਆਂ, ਭੈਣਾਂ ਤੇ ਧੀਆਂ ਨੂੰ ਤੰਗ ਕਰਨ ਲੱਗਿਆਂ ਕਦੇ ਅੱਥਰ ਨਹੀਂ ਸੀ ਕੇਰੀ, ਉਹ ਮੌਤ ਦੇ ਮੰਜੇ ਉੱਤੇ ਪਿਆ ਰੋਂਦਾ ਸੀ। ਉਹ ਆਪਣੀ ਗਲਤ ਪਾਲਿਸੀ ਨੂੰ ਮੰਨ ਗਿਆ। ਜਿਸ ਸਤਿਗੁਰੂ ਜੀ ਨੂੰ ਉਸਨੇ ਉਜਾੜਨ ਦਾ ਯਤਨ ਕੀਤਾ ਸੀ, ਉਹ ਸਤਿਗੁਰੂ ਸਭ ਕੁਝ ਗੁਆ ਕੇ ਵੀ ਪ੍ਰਸੰਨ ਚਿੱਤ ਰਿਹਾ। ਪਰ ਔਰੰਗਜ਼ੇਬ ਬਾਦਸ਼ਾਹੀ ਪ੍ਰਾਪਤ ਕਰਕੇ ਵੀ ਦੁਖੀ ਸੀ ਤੇ ਅੰਤ ਸਮੇਂ ਪਛਤਾ ਰਿਹਾ ਸੀ। ਆਖਿਰ ਪਛਤਾਵਾ ਵੀ ਮੁੱਕ ਗਿਆ। ਮਾਰਚ ਸਤਾਰਾਂ ਸੌ ਸੱਤ ਦੇ ਇੱਕ ਦਿਨ ਔਰੰਗਾਬਾਦ, ਆਪਣੇ ਨਾਮ ਬਣਾਏ ਸ਼ਹਿਰ ਵਿੱਚ ਉਹ ਮੰਜੇ ਉੱਤੇ ਪਿਆ ਸੀ ਕਿ ਜਮ ਆ ਪੁੱਜੇ। ਉਹਦੇ ਸੈਨਿਕਾਂ, ਵਜ਼ੀਰਾਂ, ਅਹਿਲਕਾਰਾਂ ਤੇ ਗੁਲਾਮਾਂ ਦੇ ਹੁੰਦਿਆਂ ਤੇ ਦੇਖਦਿਆਂ ਹੋਇਆਂ ਹਿੰਦ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਦੋਸ਼ੀਆਂ ਵਾਂਗ ਫੜ ਕੇ ਅੱਗੇ ਲਾ ਤੁਰੇ। ਉਹਨਾਂ ਨੂੰ ਕਿਸੇ ਨਾ ਰੋਕਿਆ। ਧੌਣ ਝੁਕੀ ਹੋਈ ਔਰੰਗਜ਼ੇਬ ਨੇ ਹੱਥ ਪੈਰ ਮਾਰ ਕੇ ਵਾਸਤਾ ਪਾਇਆ ਕਿ ਕੋਈ ਉਸ ਨੂੰ ਬਚਾਵੇ, ਪਰ ਕਿਸੇ ਨਾ ਬਚਾਇਆ। ਅਜ਼ਰਾਈਲ ਫਰਿਸ਼ਤਾ ਕ੍ਰੋਧ ਨਾਲ ਕੁੱਟਦਾ ਹੋਇਆ ਪਾਪੀ ਔਰੰਗੇ ਨੂੰ ਨਰਕਾਂ ਵੱਲ ਲੈ ਗਿਆ। ਅਠਾਸੀ ਸਾਲ ਪਿੱਛੋਂ ਮਹਾਂਦੁਸ਼ਟ ਦੀ ਜੀਵਨ ਕਹਾਣੀ ਦਾ ਅੰਤ ਹੋਇਆ। ਉਹਦੇ ਸਰੀਰ ਨੂੰ ਮਿੱਟੀ ਵਿੱਚ ਨੱਪ ਦਿੱਤਾ ਗਿਆ, ਜਿੱਥੇ ਉਹ ਰੋਜ਼ਾ ਨਾਮ ਦੇ ਪਿੰਡ ਵਿੱਚ ਅਜੇ ਤੱਕ ਪਿਆ ਹੈ। ਔਰੰਗਜ਼ੇਬ ਦੇ ਮਰਨ ਦੀ ਢਿੱਲ ਸੀ ਕਿ ਦਿੱਲੀ ਤਖਤ ਦੀ ਪ੍ਰਾਪਤੀ ਵਾਸਤੇ ਪੁੱਤਰਾਂ ਵਿਚਾਲੇ ਯੁੱਧ ਸ਼ੁਰੂ ਹੋ ਗਿਆ। ਉਹ ਜਿੱਥੇ-ਜਿੱਥੇ ਸਨ, ਉੱਥੋਂ ਹੀ ਨੱਸ ਉੱਠੇ। ਕਿਸੇ ਨੇ ਪਿਓ ਦੀ ਮੌਤ ਉੱਤੇ ਅੱਥਰੂ ਨਾ ਕੇਰਿਆ, ਕਿਸੇ ਨੇ ਅਫਸੋਸ ਨਾ ਕੀਤਾ, ਨਾ ਮਰਦੇ ਪਿਓ ਦਾ ਮੂੰਹ ਦੇਖਣ ਦੀ ਇੱਛਾ ਹੋਈ। ਸਿਰਫ ਰਾਜ ਪ੍ਰਾਪਤੀ ਦੀ ਭੁੱਖ ਨੇ ਉਹਨਾਂ ਨੂੰ ਵਿਆਕੁਲ ਕਰ ਦਿੱਤਾ। ਮੁਅੱਜ਼ਮ ਕਾਬਲ ਵਿੱਚ ਸੀ। ਉਸ ਨੂੰ ਦੂਰੋਂ ਆਉਂਦਿਆਂ ਹੋਇਆਂ ਦੇਰ ਲੱਗਣੀ ਸੀ ਤੇ ਕਾਮਬਖਸ਼ ਤੇ ਆਜ਼ਮ ਹਿੰਦ ਵਿੱਚ ਸਨ। ਕਾਮਬਖਸ਼ ਤਾਂ ਦੱਖਣ ਵਿੱਚ ਰਿਹਾ ਤੇ ਆਜ਼ਮ ਆਗਰੇ ਵੱਲ ਵਧਿਆ। ਆਗਰੇ ਵੱਲ ਵਧਣ ਦਾ ਭਾਵ ਸੀ ਕਿ ਆਗਰੇ ਵਿੱਚ ਜਮ੍ਹਾਂ ਹੋਏ ਖਜ਼ਾਨੇ ਉੱਤੇ ਕਬਜ਼ਾ ਕੀਤਾ ਜਾਵੇ। ਆਗਰੇ ਵਿੱਚ ਚਾਰ ਪੀੜ੍ਹੀਆਂ ਦਾ ਖਜ਼ਾਨਾ ਸੀ। ਉਹ ਫੌਜਾਂ ਲੈ ਕੇ ਵਾਹੋ ਦਾਹੀ ਆਗਰੇ ਪੁੱਜਾ। ਖਜ਼ਾਨੇ, ਸ਼ਹਿਰ ਤੇ ਕਿਲ੍ਹੇ ਉੱਤੇ ਕਬਜ਼ਾ ਕਰ ਲਿਆ। ਕਬਜ਼ਾ ਹੋ ਜਾਣ ਪਿੱਛੋਂ ਉਸਨੇ ਆਪਣੇ ਨਾਮ ਦਾ ਨਵਾਂ ਰੁਪਇਆ ਵੀ ਢਲਵਾ ਲਿਆ। ਪਰ ਕਾਲ ਕਿਸ ਦੀ ਸਹਾਇਤਾ ਕਰਦਾ ਹੈ, ਇਹ ਕਿਸੇ ਨੂੰ ਕੋਈ ਪਤਾ ਨਹੀਂ ਹੁੰਦਾ। ਉਧਰੋਂ ਮੁਅੱਜ਼ਮ ਕਾਬਲੋਂ ਤੁਰ ਪਿਆ। ਉਸ ਦਾ ਪੁੱਤਰ ਬੰਗਾਲ ਦਾ ਹਾਕਮ ਸੀ। ਉਸ ਨੂੰ ਲਿਖਿਆ ਤੇ ਤਕੜੀ ਸੈਨਾ ਇਕੱਠੀ ਕਰਕੇ ਦਿੱਲੀ ਵੱਲ ਵਧਿਆ। ਫੌਜ ਕਾਬਲ ਤੋਂ ਹਵਾ ਨਾਲ ਗੱਲਾਂ ਕਰਦੀ ਹੋਈ ਛੇਤੀ ਪੁੱਜ ਗਈ। ਮੁਨੀਮ ਖਾਨ ਉਹਦੇ ਪੁੱਤਰ ਨੇ ਵੀ ਬੰਗਾਲ ਤੋਂ ਚੜ੍ਹਾਈ ਕਰ ਦਿੱਤੀ। ਮੁਅੱਜ਼ਮ ਪੰਜਾਬ ਲੰਘ ਕੇ ਰਾਜਪੂਤਾਨੇ ਵਿੱਚ ਪੁੱਜਾ। ਉਸ ਸਮੇਂ ਸਤਿਗੁਰੂ ਜੀ ਬਗੌਰ ਹੀ ਸਨ। ਸਤਿਗੁਰੂ ਜੀ ਨੂੰ ਔਰੰਗਜ਼ੇਬ ਦੀ ਮੌਤ ਤੇ ਤਖਤ ਵਾਸਤੇ ਉਹਦੇ ਪੁੱਤਰਾਂ ਦਾ ਲੜਾਈ ਲੜਨ ਵਾਸਤੇ ਤਿਆਰ ਹੋਣਾ ਆਦਿਕ ਸਾਰੇ ਹਾਲ ਦਾ ਪਤਾ ਲੱਗ ਗਿਆ। ਸਤਿਗੁਰੂ ਜੀ ਨੂੰ ਇਹ ਅਫਸੋਸ ਹੋਇਆ ਕਿ ਔਰੰਗਜ਼ੇਬ ਨਾਲ ਮੇਲ ਨਾ ਹੋ ਸਕਿਆ, ਕਿਉਂਕਿ ਸਾਹਿਬ ਉਸ ਨਾਲ ਖਰੀਆਂ-ਖਰੀਆਂ ਗੱਲਾਂ ਕਰਨਾ ਚਾਹੁੰਦੇ ਸਨ। ਉਹ ਖਰੀਆਂ-ਖਲੀਆਂ ਗੱਲਾਂ ਕਰਕੇ ਉਹਦੇ ਪਾਪਾਂ ਦੀ ਪੰਡ ਹੋਰ ਭਾਰੀ ਕਰਨਾ ਚਾਹੁੰਦੇ ਸਨ। ਅੰਤ ਵਿੱਚ ਸਾਹਿਬਾਂ ਨੇ ਕਿਹਾ, ਚੰਗਾ ਹੋਇਆ ਔਰੰਗਜ਼ੇਬ ਛੇਤੀ ਹੀ ਮਰ ਗਿਆ, ਹਿਸਾਬ ਛੇਤੀ ਦੇਵੇਗਾ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।